ਪਰਮਾਤਮਾ ਦੀ ਭਗਤੀ ਕਰਨ ਵਾਲਿਆਂ ਦੇ ਲਈ ਪੰਜ ਸ਼ਬਦ ਵਰਤੇ ਨੇ। ਧਿਆਨ ਦੇਣਾ, ਜਿਹੜੇ ਪਰਮਾਤਮਾ ਦੀ ਬੰਦਗੀ ਕਰਦੇ ਨੇ ਉਹਨਾਂ ਦੇ ਲਈ ਪੰਜ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਵਰਤੇ ਨੇ। ਪਹਿਲਾ ਸ਼ਬਦ ਹੈ ਭਗਤ। ਭਗਤ ਦਾ ਅਰਥ ਹੈ ਜਿਹੜੇ ਪਰਮਾਤਮਾ ਦੇ ਭਗਤੀ ਦੇ ਵਿੱਚ ਰਮ ਗਏ ਨੇ, ਮਸਤ ਹੋ ਗਏ ਨੇ। ਦੂਜਾ ਸ਼ਬਦ ਹੈ ਸੰਤ, ਜਿਨ੍ਹਾਂ ਦੇ ਅੰਦਰ ਸਤ ਤਿਆਗ ਦੀ ਭਾਵਨਾ ਆ ਗਈ ਹੈ। ਤੀਜੇ ਸ਼ਬਦ ਨੇ ਸਾਧ, ਜਿਨ੍ਹਾਂ ਨੇ ਆਪਣੇ ਇੰਦਰੀਆਂ ਨੂੰ ਸਾਧ ਲਿਆ ਹੈ। ਚੌਥਾ ਸ਼ਬਦ ਹੈ ਸਾਧ ਸੰਗਤ ਗੁਰਮੁਖ, ਜਿਨ੍ਹਾਂ ਦਾ ਮੁਖ ਗੁਰੂ ਵਾਲੇ ਪਾਸੇ ਹੋ ਗਿਆ ਹੈ। ਤੇ ਪੰਜਵਾਂ ਸ਼ਬਦ ਹੈ ਗੁਰਸਿੱਖ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੁੱਛੀਏ, ਸਤਿਗੁਰੂ ਜੀ, ਇਹ ਪੰਜੇ ਹੀ ਸ਼ਬਦ ਜਿਹੜੇ ਨੇ ਉਹ ਸਤਿਕਾਰਯੋਗ ਨੇ, ਪਰ ਤੁਸੀਂ ਕਿਰਪਾ ਕਰਕੇ ਦੱਸੋ ਕਿ ਇਹਨਾਂ ਪੰਜਾਂ ਸ਼ਬਦਾਂ ਦੇ ਵਿੱਚੋਂ ਗੁਰੂ ਕੇ ਸਿੱਖ ਦੀ ਪਦਵੀ ਕਿੰਨੀ ਕੁ ਉੱਚੀ ਹੈ, ਗੁਰੂ ਕੇ ਸਿੱਖ ਦਾ ਰੁਤਬਾ ਕਿਤਨਾ ਕੁ ਉੱਚਾ ਹੈ। ਤੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਤੇ ਸਤਿਗੁਰੂ ਜੀ ਫਿਰ ਦੱਸਦੇ ਨੇ, ਬਚਨ ਸਰਵਣ ਕਰਨਾ। ਸਾਧ ਸੰਗਤ ਕਹਿੰਦੇ ਨੇ, ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਿਤੀਆਂ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸਰਵਣੀ ਸੁਣਤੀਆਂ। ਇਹ ਸਾਰੇ ਜਿਹੜੇ ਨੇ ਸੋਭਣੀਕ ਨੇ, ਪਰ ਗੱਲ ਕਿ ਜਿਹੜੇ ਗੁਰੂ ਦੇ ਸਿੱਖ ਨੇ ਨਾ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਕਹਿ ਸਭ ਤੋਂ ਵੱਡੇ ਭਾਗ ਉਹਨਾਂ ਗੁਰਸਿੱਖਾਂ ਦੇ ਨੇ ਜਿਨ੍ਹਾਂ ਨੇ ਗੁਰੂ ਦੇ ਸ਼ਰਨ ਦੇ ਵਿੱਚ ਆ ਕੇ ਨਾ ਆਪਣੇ ਅੰਦਰ ਦੇ ਹਉਮੈ ਨੂੰ, ਆਪਣੇ ਅੰਦਰ ਦੇ ਗਰਬ ਨੂੰ ਮਿਟਾ ਲਿਆ ਹੈ। ਉਹਨਾਂ ਗੁਰਸਿੱਖਾਂ ਦੇ ਵਿੱਚੋਂ ਕੌਣ ਨੇ? ਉਹਨਾਂ ਗੁਰਸਿੱਖਾਂ ਦੇ ਵਿੱਚੋਂ ਨੇ ਭਾਈ ਸਾਹਿਬ ਭਾਈ ਮਤੀ ਦਾਸ ਜੀ। ਉਹਨਾਂ ਗੁਰਸਿੱਖਾਂ ਦੇ ਵਿੱਚੋਂ ਨੇ ਭਾਈ ਸਾਹਿਬ ਭਾਈ ਸਤੀ ਦਾਸ ਜੀ। ਉਹਨਾਂ ਗੁਰਸਿੱਖਾਂ ਦੇ ਵਿੱਚੋਂ ਨੇ ਭਾਈ ਸਾਹਿਬ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਸਾਧ ਸੰਗਤ ਗੁਰੂ ਤੇਗ ਬਹਾਦਰ ਜੀ ਤੋਂ ਇੱਕ ਦਿਨ ਪਹਿਲਾਂ ਦਸ ਨਵੰਬਰ ਦੀ ਦਸ ਨਵੰਬਰ ਨੂੰ ਇੱਕ ਨੂੰ ਆਰੇ ਨਾਲ ਚਿਰ ਦਿੱਤਾ, ਦੂਜੇ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ, ਤੀਜੇ ਨੂੰ ਸਾਧ ਸੰਗਤ ਪੂਰੇ ਸਰੀਰ ਦੇ ਵਿੱਚ ਰੂੰ ਲਪੇਟ ਕੇ ਅੱਗ ਲਾ ਕੇ ਜ਼ਿੰਦਾ ਜਲਾ ਕੇ ਸ਼ਹੀਦ ਕਰ ਦਿੱਤਾ। ਪਰ ਉਹ ਤਿੰਨ ਸਿੱਖ ਜਿਹੜੇ ਗੁਰੂ ਦੇ ਅੱਖਾਂ ਦੇ ਸਾਹਮਣੇ ਸਾਧ ਸੰਗਤ ਸ਼ਹੀਦ ਤਾਂ ਹੋ ਗਏ, ਪਰ ਆਪਣੇ ਸਿੱਖੀ ਸਿਧਾਂਤਾਂ ਤੋਂ ਡੋਲੇ ਨਹੀਂ। ਗੱਲ ਆ ਜਾਂਦੀ ਹੈ ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਚੱਤਰ ਦਾ, ਜਿਸ ਦਿਨ ਨੂੰ ਮਨਾਉਣ ਦੇ ਲਈ ਆਪਾਂ ਸਾਰੇ ਇਸ ਸਥਾਨ ਦੇ ਵਿੱਚ ਜੁੜ ਬੈਠੇ ਹਾਂ। ਸਾਧ ਸੰਗਤ ਦਸ ਨਵੰਬਰ ਦੀ ਰਾਤ ਨੂੰ ਨਾ ਪੂਰੇ ਦਿੱਲੀ ਸ਼ਹਿਰ ਦੇ ਵਿੱਚ ਇਹ ਢਿੰਡੋਰਾ ਪਿਟਵਾਇਆ ਗਿਆ ਹੈ ਕਿ ਜਿਹੜਾ ਕੋਈ ਵੀ ਹਿੰਦੂ ਧਰਮ ਦੇ ਰਾਖੇ ਦੀ ਗੱਲ ਕਰੇਗਾ ਨਾ, ਜਿਸ ਕਿਸੇ ਨੇ ਵੀ ਹਿੰਦੂ ਧਰਮ ਦਾ ਬਾਂਹ ਪਕੜਨਾ ਹੈ ਨਾ, ਉਹ ਸਭ ਤੋਂ ਪਹਿਲਾਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਆ ਕੇ ਦੇਖ ਲੈਣ ਕਿ ਜਿਹੜਾ ਕੋਈ ਵੀ ਹਿੰਦੂ ਧਰਮ ਦੇ ਰਾਖੇ ਦੀ ਗੱਲ ਕਰੇਗੀ, ਹਿੰਦੂ ਹਿੰਦੁਸਤਾਨ ਦੀ ਸਰਕਾਰ ਉਹਦੇ ਨਾਲ ਕੀ ਕੁਝ ਕਰ ਸਕਦੀ ਹੈ।
ਸਾਧ ਸੰਗਤ, ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਚੱਤਰ ਦਾ ਦਿਨ ਆਇਆ ਹੈ। ਅੰਮ੍ਰਿਤ ਵੇਲੇ ਸ਼ਹੀਦ ਨਹੀਂ ਕੀਤਾ ਗਿਆ, ਦੁਪਹਿਰ ਨੂੰ। ਇਹ ਜਿਹੜਾ ਸਮਾਂ ਚੱਲ ਰਿਹਾ ਨਾ, ਇਹ ਸ਼ਹੀਦੀ ਦਾ ਸਮਾਂ ਚੱਲ ਰਿਹਾ। ਗੁਰੂ ਤੇਗ ਬਹਾਦਰ ਸਾਰੀ ਰਾਤ ਨਹੀਂ ਸੁੱਤੇ। ਸਾਧ ਸੰਗਤ, ਦਸ ਨਵੰਬਰ ਦੀ ਰਾਤ ਸਾਰੀ ਰਾਤ ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ ਜੀ ਆ ਰਿਹਾ ਹੈ ਤੇ ਸਤਿਗੁਰੂ ਜੀ ਨੂੰ ਬੇਨਤੀ ਕਰ ਰਿਹਾ, ਸਤਿਗੁਰੂ ਕਿਰਪਾ ਕਰੀ ਮੇਰੇ ਸਰੀਰ ਦੇ ਟੁਕੜੇ ਤਾਂ ਹੋ ਜਾਏ, ਪਰ ਉਹਨਾਂ ਟੁਕੜਿਆਂ ਦੇ ਵਿੱਚੋਂ ਜਪਜੀ ਦੀ ਆਵਾਜ਼ ਪੂਰੀ ਹੋ ਜਾਏ। ਸਤਿਗੁਰੂ ਕਿਰਪਾ ਕਰੀ, ਮੇਰੇ ਅੰਦਰ ਇੰਨੀ ਸਮਰੱਥਾ ਨਹੀਂ ਕਿ ਮੈਂ ਇਸ ਦੇਗ ਦੇ ਉਬਾਲੇ ਨੂੰ ਸਹਾਰ ਸਕਾਂ, ਜਿਵੇਂ ਲਾਹੌਰ ਦੀ ਧਰਤੀ ਦੇ ਵਿੱਚ ਤੁਸੀਂ ਪੰਜਵੇਂ ਜਾਮੇ ਦੇ ਵਿੱਚ ਇਸ ਉਬਲਦੀ ਹੋਈ ਦੇਗ ਨੂੰ ਸਹਾਰਿਆ ਸੀ ਨਾ, ਪਾਤਸ਼ਾਹ ਕਿਰਪਾ ਕਰਿਓ ਅੱਜ ਇਸ ਸਿੱਖ ਦੇ ਅੰਦਰ ਵਿਚਰ ਕੇ ਨਾ ਇਸ ਉਬਲਦੀ ਹੋਈ ਦੇਗ ਨੂੰ ਸਹਾਰ ਜਾਇਓ। ਇੱਕ ਸਿੱਖ ਰੂਹ ਦੇ ਵਿੱਚ ਲਪੇਟਿਆ ਹੋਇਆ ਸੜਦਾ ਹੋਇਆ ਕਹਿ ਰਿਹਾ, ਸਤਿਗੁਰੂ ਕਿਰਪਾ ਕਰਿਓ, ਮੇਰੇ ਅੰਦਰ ਇੰਨੀ ਤਾਕਤ ਨਹੀਂ ਕਿ ਮੈਂ ਇਸ ਕਸ਼ਟ ਨੂੰ ਸਹਾਰ ਸਕਾਂ, ਆਪ ਮੇਰੇ ਅੰਦਰ ਵਿਚਰ ਕੇ ਨਾ ਇਸ ਕਸ਼ਟ ਨੂੰ ਤੁਸੀਂ ਆਪ ਸਹਾਰ ਲਿਓ। ਇੱਕ ਅਦੀਬ ਨੇ ਨਾ ਇੱਥੇ ਬੜੇ ਪਿਆਰੇ ਬੋਲ ਕਹੇ ਨੇ, ਕਹਿੰਦੇ ਨੇ ਜੋ ਆਸ਼ਿਕ ਹੋਤੇ ਹੈਂ ਸ਼ਹਾਦਤ ਕੇ वो जीना छोड़ देते हैं, खिलौना समझकर अपने जिस्म को वो खुशी से फोड़ देते हैं। ना तख्तो ताज ना हुरों की हसरत है, अगर खुदा भी खुदाई दे तो खुशी से मोड़ देते हैं। शहीद की जो मौत है वो कौम की हयात है, हयात तो हयात वह मौत भी हयात है। ਕਹਿੰਦੇ ਨਾ ਹਾਕਮ ਦੇ ਲਈ ਜੋ ਮੌਤ ਹੈ ਨਾ, ਕਤਲ ਹੈ ਨਾ, ਕਹਿੰਦੇ ਦੁਨੀਆ ਦੇ ਲੋਕਾਂ ਦੇ ਲਈ ਉਹ ਜੀਵਨ ਹੈ। ਸਾਧ ਸੰਗਤ, ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਚੱਤਰ ਦਾ ਦਿਨ ਚੜ੍ਹਿਆ। ਇਧਰ ਸੂਰਜ ਦੀ ਲਾਲੀ ਚੜ੍ਹਦੀ ਪਈ ਹੈ, ਦੂਜੇ ਪਾਸੇ ਧੰਨ ਮੇਰੇ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਚਿਹਰੇ ਦੀ ਲਾਲੀ ਭਖਣ ਲੱਗੀ ਹੈ। ਧੰਨ ਗੁਰੂ ਤੇਗ ਬਹਾਦਰ ਜੀ ਦੇ ਪਿੰਜਰੇ ਨੂੰ ਅੱਜ ਕਈ ਦਿਨਾਂ ਤੋਂ ਬਾਅਦ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਲਿਆਂਦਾ ਗਿਆ ਹੈ ਤੇ ਸਤਿਗੁਰੂ ਜੀ ਦੇ ਪਿੰਜਰੇ ਨੂੰ ਖੋਲ੍ਹਿਆ ਗਿਆ ਹੈ। ਹਕੂਮਤ ਦੇ ਵੱਲੋਂ ਤਿੰਨ ਅਹਿਲਕਾਰ ਜਿਹੜੇ ਨੇ ਨਾ ਉਹ ਆਏ ਨੇ ਧੰਨ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦ ਕਰਨ ਲਈ। ਉਹਨਾਂ ਤਿੰਨ ਅਹਿਲਕਾਰਾਂ ਦੇ ਨਾਮ ਆਪ ਜੀ ਯਾਦ ਰੱਖਣਾ ਸਾਧ ਸੰਗਤ। ਸਭ ਤੋਂ ਪਹਿਲਾਂ ਕਾਜ਼ੀ ਹੈ, ਕਾਜ਼ੀ ਦਾ ਨਾਮ ਹੈ ਅਬਦੁਲ ਵਾਹਬ, ਦਰੋਗਾ ਦਾ ਨਾਮ ਹੈ ਅਬਦੁੱਲਾ, ਤੇ ਤੀਜਾ ਸਾਧ ਸੰਗਤ ਜੱਲਾਦ ਹੈ, ਜਲਾਲ ਦਾ ਜੱਲਾਦ ਦਾ ਨਾਮ ਹੈ ਸੈਯਦ ਜਲਾਲ ਜਲਾਲ ਉদ্দিਨ। ਇੱਥੇ ਇੱਕ ਮੈਂ ਬੇਨਤੀ ਕਰਨੀ ਚਾਹਾਂਗਾ, ਇਸਲਾਮ ਦੇ ਵਿੱਚ ਨਾ ਦੋ ਤਰੀਕੇ ਦੇ ਜੱਲਾਦ ਹੁੰਦੇ ਨੇ। ਇੱਕ ਆਮ ਤਰ੍ਹਾਂ ਦੇ ਜੱਲਾਦ ਹੁੰਦੇ ਨੇ ਜਿਹੜੇ ਚੋਰੀ ਕਰਦੇ ਨੇ, ਡਕੈਤੀ ਕਰਦੇ ਨੇ ਜਾਂ ਆਮ ਸਜ਼ਾਵਾਂ ਦੇ ਵਾਸਤੇ, ਉਹ ਆਮ ਤਰ੍ਹਾਂ ਦੇ ਜਿਹੜੇ ਜੱਲਾਦ ਨੇ ਉਹ ਵਰਤੇ ਜਾਂਦੇ ਨੇ। ਪਰ ਜਿਸੇ ਜਦੋਂ ਕਿਸੇ ਰੱਬੀ ਪੁਰਸ਼ ਨੂੰ ਜਾਂ ਧਰਮ ਦੇ ਆਗੂ ਨੂੰ ਖਤਮ ਕਰਨਾ ਹੋਵੇ ਨਾ, ਤੇ ਇਸਲਾਮ ਦੇ ਵਿੱਚ ਜਿਹੜੇ ਨੇ ਉਹ ਸੈਯਦ ਜਲਾਦ ਵਰਤਦੇ ਨੇ। ਤੇ ਜਿਹੜਾ ਸੈਯਦ ਜਲਾਦ ਹੁੰਦਾ ਹੈ ਨਾ, ਉਹਨਾਂ ਦਾ ਪਿਛੋਕੜ ਹਜ਼ਰਤ ਮੁਹੰਮਦ ਸਾਹਿਬ ਜੀ ਦੀ ਬੇਟੀ ਫਾਤਿਮਾ ਦੇ ਨਾਲ ਜਾ ਕੇ ਜੁੜਦਾ ਹੈ। ਸੈਯਦ ਜਿਹੜਾ ਜਲਾਲਉੱਦੀਨ ਬੁਖਾਰੀ ਹੈ, ਉਹ ਇਸੇ ਖਾਨਦਾਨ ਦੇ ਵਿੱਚੋਂ ਸੀ। ਸੈਯਦ ਜਲਾਲਉੱਦੀਨ ਜਿਹੜਾ ਹੈ, ਉਹ ਧੰਨ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਦੇ ਵਾਸਤੇ ਆਇਆ ਹੈ। ਤੇ ਅੱਜ ਸਾਧ ਸੰਗਤ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਪਿੰਜਰੇ ਨੂੰ ਖੋਲਦਾ ਪਿਆ ਹੈ ਨਾ, ਤੇ ਨਾਲ ਕਾਜੀ ਮੁਸਕਰਾ ਕੇ ਇੱਕ ਗੱਲ ਕਹਿੰਦਾ ਹੈ, ਕਹਿੰਦਾ शायद तुझे पता नहीं कि मेरे खानदान में जो है ना ये शहीदी की परंपरा चलती है, माफ करना काजी की परंपरा चलती है। मेरे जो बाप दादा है ना वो शुरू से काजी की पदवी में सुशोभित रहे हैं। उधरों साध संगत जल्लाद मुस्कुरा के कहता है कि शायद तुझे पता नहीं कि हमारे भी जो बाप दादा है ना वो शुरू से इस मुगल सल्तनत में जल्लाद की पदवी में रहे हैं, हम पेशेवर जल्लाद हैं। काजी कहता हम पेशेवर काजी हैं। साध संगत दरोगा कहता हम पेशेवर दरोगा हैं। धन गुरु तेग बहादुर जी मुस्कुरा के कहते शायद तुझे मेरे इतिहास का पता नहीं, मैं भी पेशेवर शहीद हूं। जल्लाद तू कहता है ना कि मैं पेशेवर काजी हूं, मैं पेशेवर जल्लाद हूं, मैं पेशेवर दरोगा हूं। तुम एक बात याद रखना कि मैं भी पेशेवर शहीद हूं, पर यहां से जो है ना थोड़ा सा अंतर पड़ जाएगा, फर्क पड़ जाएगा। पूछा क्या? कहते जल्लाद तेरे खानदान में जल्लाद की पदवी नहीं रहेगी। कहने लगे काजी तेरे खानदान दे विच काजी दी पदवी नहीं रहेगी। कहने लगे दरोगा तेरे खानदान ਦੇ ਵਿੱਚ ਦਰੋਗੇ ਦੀ ਪਦਵੀ ਨਹੀਂ ਰਹੇਗੀ, ਪਰ ਚੇਤੇ ਰੱਖੀ ਮੇਰੇ ਖਾਨਦਾਨ ਦੇ ਵਿੱਚ ਨਾ ਸ਼ਹੀਦੀ ਦੀਆਂ ਪਰੰਪਰਾਵਾਂ ਚੱਲਣਗੀਆਂ, ਮੇਰੇ ਖਾਨਦਾਨ ਦੇ ਵਿੱਚੋਂ ਇਸ ਨੂੰ ਕੋਈ ਖੋਹ ਨਹੀਂ ਸਕੇਗਾ। ਇੱਕ ਅਦੀਬ ਨੇ ਬੜੇ ਸੋਹਣੇ ਸ਼ਬਦ ਕਹੇ ਨੇ ਫਾਰਸੀ ਦੇ ਵਿੱਚ, ਕਹਿੰਦੇ ਨੇ ਮੇਰੇ ਅਜਦਾਦ ਸੇ ਮੁਝਕੋ ਮਿਲਾ ਹੈ ਵਿਰਸਾ ਸ਼ਹਾਦਤ ਕਾ, ਮੇਰੇ ਅਜਦਾਦ ਸੇ ਮੁਝਕੋ ਮਿਲਾ ਹੈ ਵਿਰਸਾ ਸ਼ਹਾਦਤ ਕਾ, ਮੇਰੀ ਔਲਾਦ ਕੀ ਜਾਗੀਰ ਹੈ ਜਾਮ ਸ਼ਹਾਦਤ, ਮੇਰੇ ਕੋਲੋਂ ਕੋਈ ਖੋਹ ਨਹੀਂ ਸਕੇਗੀ। ਸਾਧ ਸੰਗਤ ਸਤਿਗੁਰੂ ਜੀ ਦਾ ਪਿੰਜਰਾ ਅੱਜ ਦਿੱਲੀ ਚੌ- ਦੇ ਚਾਂਦਨੀ ਚੌਕ ਦੇ ਵਿੱਚ ਲਿਆਂਦਾ ਗਿਆ ਹੈ। ਸਤਿਗੁਰੂ ਜੀ ਦੇ ਕੋਲੋਂ ਅੰਤਿਮ ਇੱਛਾ ਪੁੱਛੀ ਗਈ ਹੈ। ਸਤਿਗੁਰੂ ਜੀ ਨੂੰ ਜਦੋਂ ਅੰਤਿਮ ਇੱਛਾ ਪੁੱਛੀ ਗਈ ਨਾ, ਸਤਿਗੁਰੂ ਜੀ ਕਹਿੰਦੇ ਕਿ ਮੈਂ ਇਸ਼ਨਾਨ ਕਰਨਾ, ਮੇਰੇ ਇਸ਼ਨਾਨ ਦਾ ਪ੍ਰਬੰਧ ਕੀਤਾ ਜਾਏ। ਅੱਜ ਵੀ ਜਦੋਂ ਤੁਸੀਂ ਦਿੱਲੀ ਦੇ ਚਾਂਦਨੀ ਚੌਕ ਵਿੱਚ ਜਾਂਦੇ ਹੋ ਨਾ, ਉੱਥੇ ਉਹ ਖੂਹ ਦਾ ਦਰਸ਼ਨ ਕਰਦੇ ਹੋਵੋਗੇ। ਉਸ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਨਾ ਸਤਿਗੁਰੂ ਜੀ ਨੂੰ ਇਸ਼ਨਾਨ ਕਰਾਇਆ ਗਿਆ। ਇਸ਼ਨਾਨ ਕਰਾਉਣ ਤੋਂ ਬਾਅਦ ਸਤਿਗੁਰੂ ਜੀ ਅੱਜ ਜਦੋਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਚੌਕੜਾ ਮਾਰ ਕੇ ਬੈਠੇ ਨੇ ਨਾ, ਸਾਹਮਣੇ ਜੱਲਾਦ ਜਲਾਲ ਉਦੀਨ ਆਪਣੇ ਤੇਗ ਨੂੰ ਤਿੱਖੇ ਪਿਆ ਕਰਦਾ ਹੈ, ਤੇਜ਼ ਪਿਆ ਕਰਦਾ ਹੈ। ਧੰਨ ਗੁਰੂ ਤੇਗ ਬਹਾਦਰ ਜੀ ਮੁਸਕਰਾ ਪਏ। ਜੱਲਾਦ ਨੇ ਜਦੋਂ ਦੇਖਿਆ ਨਾ ਮੁਸਕਰਾਉਂਦਿਆਂ, ਕਹਿੰਦਾ ਤੇਗ ਬਹਾਦਰ ਗੱਲ ਕੀ ਹੈ, ਤੂੰ ਮੁਸਕਰਾਉਂਦਾ ਕਿਉਂ ਪਿਆ ਹੈ? ਤੇਰੇ ਇੱਕ ਸਿੱਖ ਨੂੰ ਆਰੇ ਨਾਲ ਚੀਰ ਦਿੱਤਾ, ਦੂਜੇ ਨੂੰ ਦੇਗ ਵਿੱਚ ਉਬਾਲ ਦਿੱਤਾ, ਤੀਜੇ ਨੂੰ ਰੂੰ ਵਿੱਚ ਲਪੇਟ ਕੇ ਜਿੰਦਾ ਸਾੜ ਦਿੱਤਾ, ਫਿਰ ਵੀ ਤੂੰ ਮੁਸਕਰਾਉਂਦਾ ਪਿਆ ਹੈ? ਉਸ ਵਕਤ ਗੁਰੂ ਤੇਗ ਬਹਾਦਰ ਜੀ ਦਾ ਜਵਾਬ ਸੀ, ਤੇ ਪੰਜਾਬੀ ਦੇ ਇੱਕ ਸ਼ਾਇਰ ਨੇ ਨਾ ਤੇਗ ਸ਼ਬਦ ਲਿਖੇ ਨੇ, ਬੜੇ ਕਮਾਲ ਦੇ ਸ਼ਬਦ ਉਹਨਾਂ ਨੇ ਲਿਖੇ ਨੇ। ਕਹਿਣ ਲੱਗੇ ਜੱਲਾਦ ਤੂੰ ਆਪਣੇ ਤੇਗ ਨੂੰ ਤਿੱਖੇ ਪਿਆ ਕਰਦਾ ਹੈ ਨਾ, ਸ਼ਾਇਦ ਤੈਨੂੰ ਮੇਰਾ ਨਾਮ ਨਹੀਂ ਪਤਾ, ਮੈਂ ਵੀ ਤੇਗ ਬਹਾਦਰ ਹਾਂ, ਮੈਨੂੰ ਇਹ ਲਕਬਾ ਮਿਲਿਆ ਹੈ। ਕਹਿਣ ਲੱਗੇ ਮੈਂ ਤੇਗ ਦਾ ਬਹਾਦਰ ਹਾਂ, ਮੈਂ ਤੇਗ ਦਾ ਧਨੀ ਹਾਂ, ਤੂੰ ਆਪਣੇ ਤੇਗ ਨੂੰ ਤਿੱਖੇ ਪਿਆ ਕਰਦਾ ਹੈ, ਚੇਤੇ ਰੱਖੀ, ਮੈਂ ਜੇ ਕਰਤਾਰਪੁਰ ਦੇ ਜੰਗ ਦੇ ਵਿੱਚ ਇਸ ਤੇਗ ਨੂੰ ਚਲਾ ਸਕਦਾ ਹਾਂ ਨਾ, ਸਮੇਂ ਆਉਣ ਤੇ ਇਸ ਤੇਗ ਨੂੰ ਆਪਣੇ ਉੱਤੇ ਖਾ ਵੀ ਸਕਦਾ ਹਾਂ। ਤੂੰ ਆਪਣੇ ਤੇਗ ਨੂੰ ਚੰਗੀ ਤਰ੍ਹਾਂ ਤਿੱਖੇ ਕਰ ਲਈ, ਕਿਤੇ ਐਸਾ ਨਾ ਹੋਵੇ ਕਿ ਤੇਰਾ ਜਿਹੜਾ ਤੇਗ ਹੈ ਨਾ, ਇਸ ਤੇਗ ਬਹਾਦਰ ਜੀ ਦੇ ਸਾਹਮਣੇ ਫਿੱਕਾ ਪੈ ਜਾਵੇ। ਉਸ ਅਦੀਬ ਦੇ ਬੋਲ ਨੇ, ਕਹਿਣ ਲੱਗੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ ਔਰੰਗਜ਼ੇਬ, ਮੇਰਾ ਨਾਂ ਤੇਗ ਬਹਾਦਰ ਹੈ, ਹੁਣ ਤੂੰ ਆਪਣੇ ਤੇਗ ਨੂੰ ਵੀ ਅਜ਼ਮਾ ਲੈ। ਕਹਿਣ ਲੱਗੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਂ ਜੰਮਦੀਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨਿਆ ਦੋ ਤੇਗਾਂ, ਉਸਦੇ ਅਣਖ ਬਹਾਦਰੀ ਨੂੰ ਰਿਹਾ ਪਰਖਦਾ ਤੇਰਾ ਪਿਓ ਤੇਗਾ। ਹੁਣ ਵੀ ਵੇਖੇਗਾ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਖਾਲਸੇ ਨੇ ਨਾ ਤੇਰੀਆਂ ਲੱਖਾਂ ਤੇਗਾਂ ਨੂੰ ਖੋਹ ਲੈਣੀਆਂ ਨੇ। ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਚੌਕਰਾ ਮਾਰ ਕੇ ਬੈਠੇ ਨੇ ਤੇ ਸੱਚੀ ਸਰਕਾਰ ਬਾਣੀ ਦਾ ਜਾਪ ਸ਼ੁਰੂ ਕਰ ਰਹੇ ਨੇ। ਭਾਈ ਜੈਤਾ ਜੋ ਉਸ ਵਕਤ ਚਾਦਰ ਲੈ ਕੇ ਨਾ ਉੱਥੇ ਭੀੜ ਦੇ ਵਿੱਚ ਲੁਕਦਾ ਫਿਰ ਰਿਹਾ ਹੈ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਸਤਿਗੁਰੂ ਕਿਰਪਾ ਕਰੀ, ਜਦੋਂ ਤੇਰੇ ਸੀਸ ਗਰਦਨ ਤੇ ਤੇਗ ਚੱਲੇ ਨਾ, ਮੇਰੇ ਅੱਖਾਂ ਚੋਂ ਅਥਰੂ ਨਾ ਨਿਕਲੇ, ਮੇਰੇ ਅੰਦਰੋਂ ਹੋਕਾ ਨਾ ਨਿਕਲੇ। ਜੇ ਅਥਰੂ ਨਿਕਲ ਗਿਆ, ਜੇ ਹੋਕਾ ਨਿਕਲ ਗਿਆ, ਜੇ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ, ਤੇ ਸਤਿਗੁਰੂ ਤੇਰੇ ਸੀਸ ਨੂੰ ਲੈ ਕੇ ਤੇਰੇ ਪੁੱਤਰ ਕੋਲ ਕਿਵੇਂ ਜਾਵਾਂਗਾ? ਤੇਰੇ ਸੀਸ ਨੂੰ ਲੈ ਕੇ ਮਾਤਾ ਨਾਨਕੀ ਤੋਂ ਕੋਲ ਕਿਵੇਂ ਜਾਵਾਂਗਾ? ਤੇਰੇ ਸੀਸ ਨੂੰ ਲੈ ਕੇ ਮੈਂ ਮਾਤਾ ਗੁਜਰ ਕੌਰ ਜੀ ਦੇ ਕੋਲ ਕਿਵੇਂ ਜਾਵਾਂਗਾ? ਇੱਥੇ ਇੱਕ ਬੇਨਤੀ ਕਰਨੀ ਚਾਹਾਂਗਾ ਸਾਧ ਸੰਗਤ, ਮਾਤਾ ਗੁਜਰੀ ਜੀ ਦੇ ਬਾਰੇ ਨਾ ਬਹੁਤ ਘੱਟ ਜ਼ਿਕਰ ਹੁੰਦਾ ਹੈ ਉਹਨਾਂ ਦੀ ਕੁਰਬਾਨੀ ਦੇ ਬਾਰੇ। ਪਿੱਛੇ ਨਾ ਅਸੀਂ ਚਾਰ ਸੌ ਸਾਲਾਂ ਉਹਨਾਂ ਦਾ ਬਣਾ ਕੇ ਹਟੇ ਹਾਂ, ਪਰ ਉਹਨਾਂ ਦਾ ਜ਼ਿਕਰ ਬਹੁਤ ਘੱਟ ਹੋਇਆ। ਜਿਨ ਜੋ ਉਹਨਾਂ ਦੀ ਕੁਰਬਾਨੀ ਹੈ ਨਾ ਸਾਧ ਸੰਗਤ, ਉਹ ਅਸੀਂ ਕਦੇ ਨਹੀਂ ਭੁਲਾ ਸਕਦੇ। ਚਰਨ ਚਰਨੀ ਸਾਹਿਬ ਨੇ ਨਾ ਇੱਕ ਸ਼ਬਦ ਕਿਹਾ ਸੀ, ਕਹਿੰਦੇ ਸੀ, ਹਿੰਦੁਸਤਾਨ ਦੀ ਉਹ ਮੇਰੀ ਉਹ ਭੈਣੋ, ਗਾਇਤਰੀ ਮੰਤਰ ਪੜ੍ਹਨ ਲੱਗਿਓ ਮੇਰੀਓ ਭੈਣੋ, ਮੱਥੇ ਤੇ ਤਿਲਕ ਲਾਉਣ ਲੱਗਿਓ ਮੇਰੋ ਮੇਰੀਓ ਭੈਣੋ, ਮੰਦਰ ਦੇ ਵਿੱਚ ਜਾ ਕੇ ਆਰਤੀ ਕਰਨ ਲੱਗਿਓ ਮੇਰੀਓ ਭੈਣੋ, ਇੱਕ ਵਾਰੀ ਉਸ ਮਾਂ ਗੁਜਰੀ ਦੇ ਚਰਨਾਂ ਦੇ ਵਿੱਚ ਸਿਜਦਾ ਜ਼ਰੂਰ ਕਰੀ, ਕਿਉਂਕਿ ਜੇਕਰ ਅੱਜ ਤੇਰੇ ਮੱਥੇ ਦਾ ਸੰਦੂਰ ਕਾਇਮ ਹੈ, ਜੇ ਅੱਜ ਤੇਰੇ ਸਿਰ ਦਾ ਸੁਹਾਗ ਕਾਇਮ ਹੈ, ਤਾਂ ਉਸ ਮਾਂ ਨੇ ਨਾ ਆਪਣੇ ਸਿਰ ਦੇ ਸੁਹਾਗ ਨੂੰ ਤੇਰੇ ਖਾਤਰ ਕੁਰਬਾਨ ਕੀਤਾ ਸੀ, ਤਾਂ ਜਾ ਕੇ ਅੱਜ ਤੇਰੇ ਸਿਰ ਦਾ ਸਿੰਦੂਰ, ਤੇਰੇ ਮਾਥੇ ਦਾ ਸੁਹਾਗ ਜਿਹੜਾ ਹੈ ਨਾ, ਉਹ ਕਾਇਮ ਹੈ। ਸਾਧ ਸੰਗਤ, ਉਸ ਵਕਤ ਭਾਈ ਜੈਤਾ ਚਾਦਰ ਲੈ ਕੇ ਲੁਕਦਾ ਫਿਰ ਰਿਹਾ ਉਸ ਭੀੜ ਦੇ ਵਿੱਚ ਕਿ ਕੋਈ ਮੈਨੂੰ ਪਛਾਣ ਨਾ ਲਵੇ। ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਜੀ ਨਾ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਚੌਕਰਾ ਮਾਰ ਕੇ ਬੈਠੇ ਨੇ ਤੇ ਜਪਜੀ ਸਾਹਿਬ ਜੀ ਦੀ ਆਰੰਭਤਾ ਕਰਨ ਲੱਗੇ ਨੇ, ਪਾਠ ਸ਼ੁਰੂ ਕੀਤਾ। ਤੇ ਜਿਵੇਂ ਜਿਵੇਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਬਾਣੀ ਦਾ ਜਾਪ ਸ਼ੁਰੂ ਕਰ ਰਹੇ ਨੇ ਨਾ, ਜਿਹੜੇ ਲੋਕ ਉੱਥੇ ਇਕੱਠੇ ਹੋਏ ਨੇ ਨਾ, ਉਹਨਾਂ ਦੇ ਅੱਖਾਂ ਦੇ ਵਿੱਚੋਂ ਅਥਰੂ ਨਿਕਲਣਾ ਸ਼ੁਰੂ ਹੋ ਗਿਆ। ਮੈਂ ਫਿਰ ਇੱਕ ਬੇਨਤੀ ਕਰਨੀ ਚਾਹਾਂਗਾ ਸਾਧ ਸੰਗਤ, ਦੇਖੋ ਭਾਈ ਮਤੀ ਦਾਸ ਜੀ ਨੂੰ ਜਦੋਂ ਆਰੇ ਦੇ ਨਾਲ ਚਿੜਿਆ ਜਾ ਰਿਹਾ ਸੀ ਨਾ, ਉਦੋਂ ਉਹਨਾਂ ਨੇ ਵੀ ਜਪਜੀ ਦਾ ਪਾਠ ਕੀਤਾ। ਆ ਜਦੋਂ ਗੁਰੂ ਦੇ ਸਰੀਰ ਦੇ ਤੋਂ ਟੁਕੜੇ ਕੀਤੇ ਜਾ ਰਹੇ ਨੇ ਨਾ, ਉਦੋਂ ਵੀ ਜਪਜੀ ਦਾ ਪਾਠ।
ਅੱਜ ਅਸੀਂ ਗੁਰੂ ਨਾਨਕ ਦੀ ਬਾਣੀ ਦੇ ਨਾਲੋਂ ਟੁੱਟ ਗਏ। ਅੱਜ ਸਾਡੇ ਬੱਚੇ ਨੇ ਨਾ ਨਿੱਕੇ ਨਿੱਕੇ, ਅਸੀਂ ਕੈਂਪਾਂ 'ਚ ਜਾਂਦੇ ਹਾਂ, ਦੇਖਦੇ ਹਾਂ ਬੱਚਿਆਂ ਨੂੰ ਜਦੋਂ ਮੂਲ ਮੰਤਰ ਦਾ ਪਾਠ ਬਾਰੇ ਪੁੱਛੀਦਾ ਨਾ, ਬੱਚਿਆਂ ਕੋਲ ਜਵਾਬ ਨਹੀਂ ਹੁੰਦਾ। ਸਾਧ ਸੰਗਤ, ਸੋਚ ਕੇ ਦੇਖਿਓ ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਸਾਢੇ ਤਿੰਨ ਸੌ ਸਾਲਾਂ ਗੁਰੂ ਤੇਗ ਬਹਾਦਰ ਜੀ ਦਾ ਅਸੀਂ ਬਣਾਉਣਾ ਹੈ ਕਿ ਸਾਡੇ ਬੱਚਿਆਂ ਨੂੰ ਮੂਲ ਮੰਤਰ ਦਾ ਪਾਠ ਯਾਦ ਹੈ? ਤੇ ਬੱਚਿਆਂ ਨੂੰ ਪੁੱਛੇ ਨਾ ਅੱਜ ਨਵਾਂ ਕਿਹੜਾ ਗਾਣਾ ਆਇਆ ਹੈ, ਫਟਾਫਟ ਬੋਲਣਗੇ ਵੀ ਹਾਂ ਅੱਜ ਇਹ ਨਵਾਂ ਗਾਣਾ ਆਇਆ ਹੈ, ਪਰ ਗੁਰੂ ਕੀ ਬਾਣੀ ਦੇ ਬਾਰੇ ਪਤਾ ਨਹੀਂ। ਪੰਜ ਸੌ ਸਾਲ ਹੋ ਗਿਆ ਬਾਣੀ ਦਿੱਤੇ ਨੂੰ, ਪਰ ਸਾਡੇ ਬੱਚਿਆਂ ਨੂੰ ਕੇਵਲ ਮੂਲ ਮੰਤਰ ਦਾ ਪਾਠ ਯਾਦ ਨਹੀਂ। ਇਹ ਸਾਡੀ ਸਾਧ ਸੰਗਤ ਬਹੁਤ ਹੀ ਦੁਖਦਾਈ ਗੱਲ ਹੈ ਕਿ ਅੱਜ ਅਸੀਂ ਗੁਰੂ ਕੀ ਬਾਣੀ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ। ਜਦੋਂ ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਸੀ ਨਾ, ਉਹਨਾਂ ਨੇ ਉਦੋਂ ਵੀ ਬਾਣੀ ਦਾ ਲੜ ਨਹੀਂ ਛੱਡਿਆ। ਤੇ ਜਿਸ ਵਕਤ ਅੱਜ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਦੇ ਦੋ ਟੁਕੜੇ ਕੀਤੇ ਜਾਣੇ ਨੇ ਨਾ, ਤੇਗ ਚਲਾਇਆ ਜਾਣਾ ਹੈ, ਗੁਰੂ ਤੇਗ ਬਹਾਦਰ ਜੀ ਦਿੱਲੀ ਦੀ ਚਾਂਦਨੀ ਚੌਕ ਦੇ ਵਿੱਚ ਬੈਠ ਗਏ ਨੇ ਤੇ ਸਾਧ ਸੰਗਤ ਜਪਜੀ ਦਾ ਪਾਠ ਆਰੰਭ ਹੋ ਗਿਆ। ਜਿਹੜੇ ਲੋਕ ਆਏ ਨੇ ਨਾ, ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਰਹੇ ਨੇ। ਜਿਹੜੇ ਲੋਕ ਉੱਥੇ ਜਿਨ੍ਹਾਂ ਨੂੰ ਜਪਜੀ ਸਾਹਿਬ ਜੀ ਬਾਰੇ ਸੋਝੀ ਸੀ ਨਾ, ਉਹਨਾਂ ਨੇ ਆਪਣੇ ਕਾਲਜੇ ਪਕੜ ਲਏ ਨੇ। ਪਤਾ ਨਹੀਂ ਕਿ ਜਦੋਂ ਸ਼ਲੋ- ਸ਼ਲੋਕ ਦਾ ਪਾਠ ਹੋਣਾ ਹੈ ਦਿੱਲੀ ਦਿੱਲੀ ਦੀ ਧਰਤੀ ਤੇ ਕੀ ਘਟਨਾ ਵਾਪਰ ਜਾਣੀ ਹੈ। ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਣੀ ਦਾ ਪਾਠ ਕਰਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਲਾਲ ਜਲਾਲੁਦੀਨ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਤੇਗ ਲੈ ਕੇ ਖਲੋਤਾ ਹੈ ਤੇ ਧੰਨ ਗੁਰੂ ਤੇਗ ਬਹਾਦਰ ਜੀ ਜਪਜੀ ਦੀ ਸੰਪੂਰਨਤਾ ਕਰਕੇ ਜਦੋਂ ਸੀਸ ਨੂੰ ਝੁਕਾਉਂਦੇ ਨੇ ਨਾ, ਜੱਲਾਦ ਜਲਾਲੁਦੀਨ ਕਿਸੇ ਹਕੂਮਤ ਦੇ ਅੱਗੇ ਨਹੀਂ, ਉਸ ਅਕਾਲ ਪੁਰਖ ਦੇ ਅੱਗੇ ਜਦੋਂ ਸੀਸ ਨੂੰ ਝੁਕਾਇਆ ਨਾ, ਜੱਲਾਲ ਜਲਾਲੁਦੀਨ ਇੱਕੋ ਵਾਰ ਕਰਦਾ ਹੈ ਸਾਧ ਸੰਗਤ ਗਰਦਨ ਦੇ ਉੱਤੇ, ਧੜ ਇੱਕ ਪਾਸੇ, ਸੀਸ ਇੱਕ ਪਾਸੇ, ਤੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸਾਧ ਸੰਗਤ ਖੂਨ ਦੇ ਪਰਨਾਲੇ ਵਗਣੇ ਸ਼ੁਰੂ ਹੋ ਗਏ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਹੀਦ ਹੋ ਗਏ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ ਕਿ ਜਿਹੜਾ ਸਿੱਖਾਂ ਤੇ ਜ਼ੁਲਮ ਕਰਦਾ ਹੈ, ਕਿ ਇਸਨੇ ਸਦਾ ਲਈ ਕਾਇਮ ਰਹਿ ਜਾਣਾ ਹੈ? ਸਾਧ ਸੰਗਤ, ਜਿਹੜੇ ਸਿੱਖਾਂ ਦੇ ਉੱਤੇ ਜ਼ੁਲਮ ਕਰਦੇ ਨੇ, ਅਤਿਆਚਾਰ ਕਰਦੇ ਨੇ, ਕਿ ਇਸ ਤਖਤ ਨੇ ਸਦਾ ਲਈ ਇਸ ਦੁਨੀਆ ਦੇ ਵਿੱਚ ਰਹਿ ਜਾਣਾ ਸੀ? ਨਹੀਂ। ਸਿਆਣੇ ਕਰਨੀ ਵਾਲੇ ਨਾ ਇੱਕ ਗੱਲ ਕਹਿੰਦੇ ਨੇ ਕਿ ਸੱਚ ਦਾ ਡੁੱਲਿਆ ਹੋਇਆ ਖੂਨ ਜਿਹੜਾ ਹੈ ਨਾ, ਉਹ ਕਦੇ ਵੀ ਵਿਅਰਥ ਨਹੀਂ ਜਾਂਦਾ। ਸ਼ਹੀਦਾਂ ਦਾ ਖੂਨ ਆਪਣੇ ਕੌਮ ਦੀਆਂ ਜੜ੍ਹਾਂ ਨੂੰ ਪੱਕੀਆਂ ਕਰਦਾ ਹੈ। ਸਾਧ ਸੰਗਤ, ਇੱਕ ਵਿਦਵਾਨ ਹੋਏ ਨੇ, ਸਿੱਖ ਸਨ, ਉਹਨਾਂ ਦਾ ਤਖੱਲਸ ਸੀ ਗਗਨ ਪਾਕਿਸਤਾਨੀ। ਉਹਨਾਂ ਨੇ ਲਾਲ ਕਿਲੇ ਨੂੰ ਮੁਖਾਤਬ ਹੋ ਕੇ ਨਾ ਕੁਝ ਸ਼ਬਦ ਕਹੇ ਸਨ। ਉਹ ਕਹਿੰਦਾ ਹੈ ਕਿ ਇਹ ਲਾਲ ਕਿਲਾ ਚਾਂਦਨੀ ਚੌਕ ਸੀ ਪਹਿਲਾਂ, ਪਰ ਸੀਸਗੰਜ ਜਿਹੜਾ ਹੈ ਨਾ, ਇਹ ਤੇਰੇ ਤੋਂ ਬਾਅਦ ਬਣਿਆ। ਲਾਲ ਕਿਲਾ ਤੋਂ ਪਹਿਲਾਂ ਤੋਂ ਸੀ, ਚਾਂਦਨੀ ਚੌਕ ਪਹਿਲਾਂ ਤੋਂ ਸੀ, ਪਰ ਸੀਸਗੰਜ ਜਿਹੜਾ ਗੁਰਦੁਆਰਾ ਅੱਜ ਅਸੀਂ ਦਰਸ਼ਨ ਕਰਦੇ ਹਾਂ ਨਾ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ, ਇਹ ਬਾਅਦ ਦੇ ਵਿੱਚ ਬਣਿਆ। ਕਹਿੰਦਾ ਇਹ ਲਾਲ ਕਿਲਾ ਚਾਂਦਨੀ ਚੌਕ ਸੀ ਪਹਿਲਾਂ, ਪਰ ਸੀਸਗੰਜ ਤੇਰੇ ਤੋਂ ਬਾਅਦ ਬਣਿਆ। ਤੈਨੂੰ ਬਣਾਇਆ ਬਾਦਸ਼ਾਹਾਂ ਨੇ ਤੇ ਤਾਕਤ ਦੀ ਜ਼ੋਰ ਨਾਲ ਬਣਾਇਆ। ਦੇਖੋ ਸੱਜਣ ਦੇ ਸਵਾਦ ਕਿਹੋ ਜਿਹੇ ਨੇ। ਕਹਿੰਦਾ ਤੈਨੂੰ ਤਾਕਤ ਦੀ ਜ਼ੋਰ ਦੇ ਨਾਲ ਬਣਾਇਆ ਤੇ ਬਣਾਇਆ ਬਾਦਸ਼ਾਹਾਂ ਨੇ, ਤੇ ਜਿਹੜਾ ਕੋਈ ਤਾਕਤ ਵਾਲਾ ਆਇਆ ਨਾ, ਤੂੰ ਉਸ ਤਾਕਤ ਵਾਲੇ ਅੱਗੇ ਝੁਕਿਓ।
ਕਦੇ ਕਦੇ ਤੇਰੇ ਤੇ ਹਰਾ ਨਿਸ਼ਾਨ ਝੁਲਦੇ ਰਹੇ, ਕਦੇ ਤੇਰੇ ਤੇ ਕੇਸਰੀ ਝੰਡਾ ਝੁਲਿਆ, ਕਦੇ ਤੇਰੇ ਤੇ ਫਿਰੰਗੀਆਂ ਦਾ ਝੰਡਾ ਝੁਲਿਆ, ਕਦੇ ਤੇਰੇ ਤੇ ਮੁਗਲਾਂ ਦਾ ਝੰਡਾ ਝੁਲਿਆ, ਅੱਜ ਤੇਰੇ ਉੱਤੇ ਤਿਰੰਗਾ ਝੁਲਦਾ ਪਿਆ ਹੈ। ਕਦੇ ਤੇਰਾ ਕੋਈ ਅਣਖ ਥੋੜੇ ਹੀ ਹੈ? ਜਿਹੜਾ ਕੋਈ ਤਾਕਤ ਵਾਲਾ ਆਏਗਾ ਨਾ, ਤੂੰ ਪਹਿਲੇ ਝੰਡੇ ਨੂੰ ਛੱਡ ਕੇ ਦੂਜੇ ਨੂੰ ਪਕੜ ਲੈਣਾ ਹੈ। ਪਰ ਉਹ ਦੇਖ, ਤੇਰੇ ਸਾਹਮਣੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਗੁਰਦੁਆਰਾ ਸੀਸਗੰਜ ਬਣਿਆ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਖੂਨ ਡੁੱਲਿਆ ਹੈ। ਇੱਕ ਵਾਰ ਸਰਦਾਰ ਬਘੇਲ ਸਿੰਘ ਉੱਥੇ ਕੇਸਰੀ ਨਿਸ਼ਾਨ ਝੁਲਾ ਗਏ, ਉਹਨੇ ਸਦਾ ਲਈ ਝੁਲਦੇ ਰਹਿਣਾ ਹੈ, ਉਹਦੇ ਨਿਸ਼ਾਨ ਨੂੰ ਕੋਈ ਬਦਲ ਨਹੀਂ ਸਕਦਾ। ਤੇਰੇ ਨਿਸ਼ਾਨ ਬਦਲੇ ਜਾਣਗੇ, ਪਰ ਮੇਰੇ ਗੁਰੂ ਤੇਗ ਬਹਾਦਰ ਜੀ ਦੇ ਨਿਸ਼ਾਨ ਨੂੰ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਬਦਲ ਨਹੀਂ ਸਕੇਗੀ। ਸਾਧ ਸੰਗਤ, ਸ਼ਹੀਦ ਹੋ ਗਏ। ਧੰਨ ਗੁਰੂ ਤੇਗ ਬਹਾਦਰ ਜੀ ਦਾ ਸੀਸ ਤੇ ਧੜ ਜਿਹੜਾ ਹੈ ਨਾ, ਉਹ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਪਿਆ ਹੈ। ਇੱਥੇ ਨਾ ਕਈ ਵਾਰੀ ਅਸੀਂ, ਕਿਉਂਕਿ ਸਮਾਂ ਇੰਨਾ ਨਹੀਂ ਕਿ ਵਿਸਥਾਰ ਸੇ ਜ਼ਰਾ ਅਸੀਂ ਵਿਚਾਰ ਉਸ ਸੰਬੰਧੀ ਕਰ ਸਕੀਏ। ਭਾਈ ਲੱਖੀ ਸ਼ਾਹ ਵਣਜਾਰਾ, ਜਿਹੜਾ ਅਸੀਂ ਗੁਰਦੁਆਰਾ ਰਕਾਬਗੰਜ ਸਾਹਿਬ ਦੇਖਦੇ ਹਾਂ ਨਾ, ਇਹ ਲੱਖੀ ਸ਼ਾਹ ਵਣਜਾਰਾ ਦਾ ਘਰ ਸੀ। ਲੱਖੀ ਸ਼ਾਹ ਵਣਜਾਰਾ, ਭਾਈ ਮਨੀ ਸਿੰਘ ਜੀ ਦੇ ਬਾਰੇ ਆਪ ਜੀ ਦੇ ਸੁਣਿਆ, ਜਿਨ੍ਹਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ। ਭਾਈ ਮਨੀ ਸਿੰਘ ਜੀ ਦਾ ਸਹੁਰਾ ਲੱਗਦਾ ਸੀ ਭਾਈ ਲੱਖੀ ਸ਼ਾਹ ਵਣਜਾਰਾ। ਭਾਈ ਜੈਤਾ ਜੀ ਕਹਿੰਦੇ ਜਦੋਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਨਾ ਸਾਧ ਸੰਗਤ ਝੱਕੜ ਝੁੱਲ ਗਏ ਆ, ਹਨੇਰੀ ਆ ਗਈ, ਤੇ ਭਾਈ ਜੈਤਾ ਜੀ ਜਿਹੜੇ ਨੇ ਨਾ ਉਸ ਹਨੇਰੀ ਦੇ ਵਿੱਚ ਅੱਗੇ ਵੱਧਦੇ ਨੇ ਤੇ ਧੰਨ ਗੁਰੂ ਤੇਗ ਬਹਾਦਰ ਜੀ ਦਾ ਸੀਸ ਨੂੰ ਚੱਕ ਕੇ ਨਾ, ਜਿਹੜਾ ਚਾਦਰ ਉਹ ਘਰੋਂ ਲੈ ਕੇ ਆਇਆ ਸੀ, ਉਸ ਚਾਦਰ ਦੇ ਵਿੱਚ ਲਪੇਟ ਕੇ ਨਾ ਆਪਣੇ ਸੀਨੇ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਨੇ ਕਿ ਸਤਿਗੁਰੂ ਕਿਰਪਾ ਕਰੀ, ਹੁਣ ਤੇਰੇ ਸੀਸ ਨੂੰ ਲੈ ਕੇ ਨਾ ਅਸੀਂ ਤੇਰੇ ਪੁੱਤਰ ਕੋਲ ਚੱਲੇ ਹਾਂ, ਅਨੰਦਪੁਰ ਦੀ ਧਰਤੀ ਤੇ ਚੱਲੇ ਹਾਂ। ਭਾਈ ਜੈਤਾ ਜੀ ਸੀਸ ਨੂੰ ਲੈ ਕੇ ਚਲੇ ਗਏ। ਜਿਹੜਾ ਧੜ ਸੀ ਨਾ ਉਹ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਪਿਆ ਤੇ ਔਰੰਗਜ਼ੇਬ ਨੇ ਇਹ ਐਲਾਨ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਦੇ ਪੰਜ ਟੁਕੜੇ ਕਰਕੇ ਨਾ ਦਿੱਲੀ ਦੇ ਪੰਜ ਦਰਵਾਜ਼ਿਆਂ ਦੇ ਵਿੱਚ ਟੰਗਣੇ ਨੇ। ਜੇ ਇਦਾਂ ਹੋ ਜਾਂਦਾ ਨਾ ਸਾਧ ਸੰਗਤ, ਸਿੱਖਾਂ ਦੀ ਬਹੁਤ ਵੱਡੀ ਹਾਰ ਹੋਣੀ ਸੀ। ਸਿੱਖਾਂ ਨੇ ਇਹ ਮਤਾ ਪਕਾਇਆ, ਕੀ ਕੀਤਾ ਜਾਏ, ਕਿਸ ਤਰੀਕੇ ਦੇ ਨਾਲ ਆਪਣੇ ਗੁਰੂ ਤੇ ਸੀਸ ਦਾ ਸੰਸਕਾਰ ਕੀਤਾ ਜਾਏ। ਕਹਿੰਦੇ ਉਸ ਵਕਤ ਵਿਚਾਰ ਕੀਤੀ ਗਈ ਤੇ ਉਸ ਵਕਤ ਲੱਖੀ ਸ਼ਾਹ ਵਣਜਾਰਾ ਜਿਹੜਾ ਨਾ ਉਹ ਮੈਦਾਨ ਦੇ ਵਿੱਚ ਨਿਤਰਿਆ। ਇਹ ਆਪਣੇ ਪੁੱਤਰਾਂ ਦੇ ਨਾਲ, ਭਾਈ ਹਾਟੂ ਸਿੰਘ ਜੀ ਵਰਗੇ ਪੁੱਤਰਾਂ ਦੇ ਨਾਲ ਅੱਗੇ ਨੂੰ ਆਇਆ। ਕਹਿੰਦੇ ਜਦੋਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚੋਂ ਲੰਘ ਰਿਹਾ ਸੀ ਨਾ, ਉਹਦੇ ਅੰਦਰੋਂ ਆਵਾਜ਼ ਆਈ ਕਿ ਲੱਖੀ ਸ਼ਾਹ, ਤੂੰ ਕਾਹਦਾ ਸ਼ਾਹ ਹੈ ਜੇ ਤੇਰੇ ਹੁੰਦਿਆਂ ਹੋਇਆਂ ਤੇਰੇ ਗੁਰੂ ਦਾ ਸੀਸ ਤੇ ਧੜ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਰੁਲਦਿਆ ਰਿਹਾ। ਸਾਧ ਸੰਗਤ ਆਪਣੇ ਗੱਡੇ ਨੂੰ ਰੋਕੇ, ਸਤਿਗੁਰੂ ਜੀ ਦੇ ਧੜ ਨੂੰ ਆਪਣੇ ਗੱਡੇ ਤੇ ਰੱਖ ਕੇ ਨਾ ਆਪਣੇ ਘਰ ਲੈ ਕੇ ਚਲਾ ਗਿਆ। ਤੇ ਘਰ ਦੇ ਵਿੱਚ ਜਾ ਕੇ ਨਾ ਪਹਿਲਾਂ ਸਤਿਗੁਰੂ ਜੀ ਦੇ ਸਰੀਰ ਨੂੰ ਇਸ਼ਨਾਨ ਕਰਾਉਂਦੇ ਨੇ, ਨਵੇਂ ਗਦੇਲੇ ਕੱਢਦੇ ਨੇ, ਨਾਰਾ ਨਵਾਂ ਸਾਰਾ ਸਾਜੋ ਸਮਾਨ ਕੱਢ ਕੇ ਨਾ ਆਪਣੇ ਘਰ ਦੇ ਵਿੱਚ ਸਾਧ ਸੰਗਤ ਅੱਗ ਲਗਾ ਕੇ ਕਹਿੰਦੇ ਨੇ, ਦੁਨੀਆ ਦੇ ਲੋਕੋ ਮੇਰੇ ਘਰ ਦੇ ਨੇੜੇ ਨਾ ਜਾਇਓ, ਕਿਉਂਕਿ ਅੱਜ ਮੇਰਾ ਸਭ ਕੁਝ ਸੜਦਾ ਪਿਆ। ਸਾਧ ਸੰਗਤ, ਦੁਨੀਆ ਦੇ ਲੋਕ ਨਾ ਘਰ ਬਣਾਉਂਦੇ ਨੇ ਆਪਣੇ ਰਹਿਣ ਦੇ ਵਾਸਤੇ, ਪਰ ਲੱਖੀ ਸ਼ਾਹ ਵਣਜਾਰਾ ਨੇ ਆਪਣੇ ਗੁਰੂ ਦੇ ਸਰੀਰ ਦਾ ਸੰਸਕਾਰ ਕਰਨ ਦੇ ਵਾਸਤੇ ਨਾ ਆਪਣੇ ਘਰ ਨੂੰ ਅੱਗ ਲਾ ਕੇ ਸਤਿਗੁਰੂ ਜੀ ਦੇ ਸਰੀਰ ਦਾ ਸੰਸਕਾਰ ਕਰ ਦਿੱਤਾ।
ਤੇ ਜਿਹੜਾ ਸੀਸ ਸੀ ਨਾ, ਭਾਈ ਜੇਤਾ ਜੀ ਲੈ ਕੇ ਤੁਰੇ ਨੇ। ਸਾਰੇ ਪੜਾਵਾਂ ਦਾ ਜ਼ਿਕਰ ਨਹੀਂ ਕਰਾਂਗਾ। ਪਹਿਲਾ ਪੜਾਅ ਸਾਧ ਸੰਗਤ ਬਾਗਪਟ ਕੀਤਾ ਹੈ। ਬਾਗਪਟ ਦੇ ਵਿੱਚ ਇੱਕ ਸੂਫੀ ਫਕੀਰ ਸੀ ਜਿਹਦਾ ਨਾਂ ਸੀ ਹਜ਼ਰਤ ਸ਼ੇਖ ਬਹਾਉਦੀਨ। ਇੱਥੇ ਇੱਕ ਹਿੰਦੂ ਪਰਿਵਾਰ ਸੀ ਜਿਹਦਾ ਨਾਂ ਸੀ ਕ੍ਰਿਸ਼ਨਪਾਲ, ਉਹਨਾਂ ਦੇ ਕੋਲ ਜਾ ਕੇ ਟਿਕਾਣਾ ਕੀਤਾ ਹੈ। ਗਿਆਰਾਂ ਤਰੀਕ ਸਵੇਰ ਉਹਨਾਂ ਦੇ ਕੋਲ ਪਹੁੰਚਦੇ ਨੇ। ਸਾਰਾ ਦਿਨ ਸਫ਼ਰ ਕਰਨ ਤੋਂ ਬਾਅਦ ਜਿਹੜਾ ਰਾਤ ਹੈ ਨਾ, ਉਹ ਪਹੁੰਚੇ ਨੇ ਸਾਧ ਸੰਗਤ ਤਰਾਵੜੀ ਦੇ ਵਿੱਚ। ਤਰਾਵੜੀ ਦੇ ਵਿੱਚ ਇੱਕ ਧੋਬੀ ਸਿੱਖ ਸੀ ਜਿਹਦਾ ਨਾਂ ਸੀ ਰਾਮਦੇਵ। ਉਹ ਨਾ ਤਰਾਵੜੀ ਦੇ ਵਿੱਚ ਇੱਕ ਛੱਪੜ ਦੇ ਵਿੱਚ ਕੱਪੜੇ ਧੋ ਰਿਹਾ ਸੀ। ਜਦੋਂ ਭਾਈ ਜੇਤਾ ਜੀ ਉੱਥੇ ਲੁਕਣ ਲੱਗੇ ਨਾ ਕਿ ਰਾਤ ਨੂੰ ਮੈਂ ਆਰਾਮ ਕਰਾਂਗਾ, ਸਾਧ ਸੰਗਤ ਉਸ ਵਕਤ ਨਾ ਜਦੋਂ ਉਹਦੇ ਪੈਰਾਂ ਦੀ ਆਵਾਜ਼ ਉਸ ਨੂੰ ਸੁਣਾਈ ਦਿੱਤੀ ਨਾ, ਉਹਨੇ ਪੁੱਛਿਆ ਕੌਣ ਹੈ? ਉੱਤਰ ਮਿਲਿਆ, ਮੈਂ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਹਾਂ। ਕਹਿੰਦੇ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਹੋਵੇ ਤੇ ਰਾਤ ਦੇ ਵਿੱਚ ਉਹ ਝਾੜੀਆਂ ਦੇ ਓਹਲੇ ਗੁਜ਼ਾਰੇ? ਕਹਿੰਦੇ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਹੋਵੇ ਤੇ ਉਸ ਪਿੰਡ ਦੇ ਵਿੱਚ ਸਿੱਖ ਦਾ ਘਰ ਹੋਵੇ ਤੇ ਉਹ ਸਿੱਖ ਜਿਹੜਾ ਹੈ ਉਹ ਪਿੰਡ ਦੇ ਬਾਹਰ ਰਾਤ ਗੁਜ਼ਾਰੇ, ਇਹ ਕਿੱਦਾਂ ਹੋ ਸਕਦਾ ਹੈ? ਜੇਤਾ ਆ ਮੇਰੇ ਨਾਲ ਮੇਰੇ ਘਰ ਵਿੱਚ ਚੱਲ, ਜੋ ਕੁਝ ਮੇਰੇ ਕੋਲ ਹੈ ਨਾ ਉਹ ਮੈਂ ਤੇਰੇ ਸਾਹਮਣੇ ਅਰਪਣ ਕਰ ਦਿਆਂਗਾ। ਸਾਧ ਸੰਗਤ ਆਪਣੇ ਘਰ ਲੈ ਕੇ ਗਿਆ। ਜਦੋਂ ਲੈ ਕੇ ਗਿਆ ਨਾ ਤੇ ਭਾਈ ਜੇਤਾ ਜੀ ਨੂੰ ਤੇ ਨਾਲ ਉਹ ਕਹਿੰਦਾ ਕਿ ਗੁਰੂ ਤੇਗ ਬਹਾਦਰ ਜੀ ਦੀ ਕੋਈ ਬਾਤ ਸੁਣਾ। ਉਹ ਕੀ ਦੱਸੇ ਗਲੀਆਂ ਦੇ ਵਿੱਚੋਂ ਲੰਘਦੇ ਹੋਏ ਕਿ ਜਿਸ ਗੁਰੂ ਦੇ ਬਾਰੇ ਤੂੰ ਪੁੱਛਦਾ ਪਿਆ ਹੈ ਨਾ, ਉਸ ਗੁਰੂ ਦੇ ਸੀਸ ਨੂੰ ਮੈਂ ਆਪਣੇ ਸੀਨੇ ਨਾਲ ਲਾ ਕੇ ਨਾ ਤੇਰੇ ਘਰ ਦੇ ਵਿੱਚ ਆ ਗਿਆ। ਸਾਧ ਸੰਗਤ ਦੂਜਾ ਪੜਾਅ ਜਿਹੜਾ ਹੈ ਨਾ ਤਰਾਵੜੀ ਦੇ ਵਿੱਚ ਕੀਤਾ ਹੈ, ਤੀਜਾ ਪੜਾਅ ਕੇਥ ਮਾਂਜਰੀ ਦੇ ਵਿੱਚ ਕੀਤਾ ਹੈ, ਤੇ ਚੌਥਾ ਪੜਾਅ ਜਿਹੜਾ ਨਾਭਾ ਸਾਹਿਬ ਸਥਾਨ ਅਸੀਂ ਵੇਖਦੇ ਨਾ ਉੱਥੇ ਕੀਤਾ ਹੈ, ਤੇ ਪੰਜਵਾਂ ਪੜਾਅ ਸਾਧ ਸੰਗਤ ਉਹ ਹੈ ਸਾਧ ਸੰਗਤ ਕੀਰਤਪੁਰ ਸਾਹਿਬ ਉੱਥੇ ਕੀਤਾ ਹੈ। ਫਿਰ ਖਬਰ ਉੱਥੋਂ ਭੇਜਦੇ ਨੇ ਅਨੰਦਪੁਰ ਦੀ ਧਰਤੀ ਤੇ, ਤੇ ਅਨੰਦਪੁਰ ਤੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜੇ ਨੇ ਆਪ ਆਪਣੇ ਪਰਿਵਾਰ ਦੇ ਨਾਲ ਮਾਤਾ ਨਾਨਕੀ ਜੀ ਨੂੰ ਲੈ ਕੇ, ਮਾਤਾ ਗੁਜਰ ਕੌਰ ਜੀ ਨੂੰ ਲੈ ਕੇ ਕੀਰਤਪੁਰ ਦੀ ਧਰਤੀ ਤੇ ਆਉਂਦੇ ਨੇ। ਫਿਰ ਸਤਿਗੁਰੂ ਜੀ ਦੇ ਸੀਸ ਨੂੰ ਲਿਜਾ ਕੇ ਨਾ ਸਤਿਗੁਰੂ ਜੀ ਦਾ ਸੀਸ ਦਾ ਸੰਸਕਾਰ ਉੱਥੇ ਕੀਤਾ। ਤੇ ਮੈਂ ਕਈ ਵਾਰੀ ਇਹ ਬੇਨਤੀ ਕਰਦਾ ਨਾ ਸਾਧ ਸੰਗਤ, ਜਦੋਂ ਅਨੰਦਪੁਰ ਦੀ ਧਰਤੀ ਤੇ ਜਾਂਦੇ ਹੋ ਨਾ, ਦੋ ਥਾਵਾਂ ਦੇ ਦਰਸ਼ਨ ਜ਼ਰੂਰ ਕਰਿਓ। ਇੱਕ ਤਾਂ ਉਹ ਵਾਲੀ ਥਾਂ ਜਿੱਥੇ ਕਸ਼ਮੀਰੀ ਪੰਡਤਾਂ ਨੇ ਖੜੇ ਹੋ ਕੇ ਪੁਕਾਰ ਕੀਤੀ ਸੀ, ਤੇ ਦੂਜਾ ਉਹ ਵਾਲੀ ਥਾਂ ਜਿੱਥੇ ਮੇਰੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਤੇ ਮੈਂ ਕਈ ਵਾਰੀ ਇਹ ਬੇਨਤੀ ਕਰਦਾ ਨਾ, ਗੁਰੂ ਕੇ ਸਿੱਖੋ, ਹਿੰਦੁਸਤਾਨ ਦੀ ਧਰਤੀ ਏ, ਜਿਸ ਦਿਨ ਤੇਰੇ ਉੱਤੇ ਵਿਪਤਾ ਆਈ ਨਾ, ਤੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਜਾ ਕੇ ਅਰਦਾਸ ਕੀਤੀ, ਤੇ ਜਿਸ ਦਿਨ ਗੁਰੂ ਨਾਨਕ ਨੂੰ ਆਗੂ ਬਣਾ ਕੇ ਤੁਰੀ ਨਾ, ਉਸਨੇ ਤੇਰੇ ਅੱਖਾਂ ਦੇ ਹੰਝੂ ਨੂੰ ਪੂੰਝ ਕੇ ਨਾ ਤੇਰੇ ਚਿਹਰੇ ਤੇ ਖੁਸ਼ੀ ਦਿੱਤੀ। ਅੱਜ ਵੀ ਜੇਕਰ ਤੇਰੇ ਅੱਖਾਂ ਦੇ ਹੰਝੂ ਨੂੰ ਕੋਈ ਪੂੰਝ ਸਕਦਾ ਹੈ ਨਾ, ਉਹ ਕੇਵਲ ਤੇ ਕੇਵਲ ਗੁਰੂ ਨਾਨਕ ਦਾ ਘਰ ਹੈ, ਗੁਰੂ ਤੇਗ ਬਹਾਦਰ ਜੀ ਦਾ ਘਰ ਹੈ। ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਧਰਮ ਦੀ ਖਾਤਰ, ਧਰਮ ਦੀ ਆਜ਼ਾਦੀ ਦੇ ਖਾਤਰ ਕੁਰਬਾਨ ਹੋ ਗਏ।
ਅੱਜ ਉਹਨਾਂ ਦੇ ਇਸ ਦਿਨ ਨੂੰ ਆਪਾਂ ਸਾਰੇ ਮਨਾ ਰਹੇ ਹਾਂ। ਅਗਲੇ ਸਾਲ ਸਾਢੇ ਤਿੰਨ ਸੌ ਸਾਲਾ ਅਸੀਂ ਇਸ ਇਲਾਕੇ ਦੇ ਵਿੱਚ ਮਨਾਉਣਾ ਹੈ, ਬੜੇ ਵੱਡੇ ਪੱਧਰ ਤੇ ਮਨਾਉਣਾ ਹੈ। ਜਿੱਥੇ ਅਸੀਂ ਬਾਹਰੀ ਤਿਆਰੀ ਕਰਨੀ ਹੈ ਨਾ, ਉੱਥੇ ਨਾਲ ਨਾਲ ਪ੍ਰਚਾਰ ਦਾ ਵੀ ਕੰਮ ਕਰੀਏ। ਤੇ ਪ੍ਰਚਾਰ ਦਾ ਮਾਧਿਅਮ ਕੇਵਲ ਸਾਡਾ ਸਿੱਖ ਸਮਾਜ ਨਾ ਹੋ, ਕਿਉਂਕਿ ਗੁਰੂ ਦਾ ਗੁਰੂ ਤੇਗ ਬਹਾਦਰ ਕੇਵਲ ਸਿੱਖਾਂ ਦਾ ਗੁਰੂ ਨਹੀਂ, ਗੁਰੂ ਤੇਗ ਬਹਾਦਰ ਜੀ ਸਾਰੀ ਮਾਨਵਤਾ ਦਾ ਗੁਰੂ ਹੈ। ਇਸ ਲਈ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਨੇ, ਆਪਣੇ ਇਲਾਕੇ ਦੇ ਵਿੱਚ ਨਾ, ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ ਜਾ ਕੇ ਸਾਧ ਸੰਗਤ ਬੱਚਿਆਂ ਨੂੰ ਇਸ ਓਰ ਪ੍ਰੇਰੋ, ਬੱਚਿਆਂ ਨੂੰ ਜਾ ਕੇ ਇਤਿਹਾਸ ਦੱਸੋ ਕਿ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਕੀ ਹੈ। ਅੱਜ ਤੋਂ ਜਦੋਂ ਅਸੀਂ ਤੁਰਾਂਗੇ ਨਾ, ਅਗਲੇ ਸਾਲ ਸਾਧ ਸੰਗਤ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਦਿਵਸ ਮਨਾਉਂਗੇ ਨਾ, ਤੇ ਫਿਰ ਸਾਨੂੰ ਲੱਗੇਗਾ ਕਿ ਵੀ ਹਾਂ, ਵਾਕਈ ਅਸੀਂ ਸਹੀ ਮਾਇਨੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਇਸ ਦਿਨ ਨੂੰ ਮਨਾਇਆ ਹੈ। ਆਪ ਸਾਰਿਆਂ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇਸ ਸਥਾਨ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਗਾ ਲਏ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗੁਰਪੁਰਬ ਸਮਿਤੀ ਦਾ, ਇਸ ਇਲਾਕੇ ਦੀ ਸਮੂਹ ਸਾਧ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਧ ਸੰਗਤ, ਹੁਣ ਜਿਹੜਾ ਪ੍ਰੋਗਰਾਮ।